ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਰਾਤਨਜਨਮਸਾਖੀ ਦੀ ਸਾਖੀ ਪੰਜਵੀਂ। ਸਾਖੀ ਦਾ ਨਾਮ ਬ੍ਰਿਛ ਦੀ ਛਾਂ ਨਾ ਫਿਰੀ। ਸਾਖੀਕਾਰ ਲਿਖਦਾ ਹੈ, ਤਬ ਆਗਿਆ ਪਰਮੇਸ਼ਰ ਕੀ ਹੋਈ ਜੋ ਗੁਰੂ ਨਾਨਕ ਦੇ ਘਰ ਦੋਏ ਬੇਟੇ ਹੋਏ, ਲਖਮੀ ਦਾਸ ਤੇ ਸ਼੍ਰੀ ਚੰਦ। ਪਰ ਬਾਬੇ ਦੀ ਉਦਾਸੀ ਮਿਟੈ ਨਾਹੀ। ਗੁਰੂ ਨਾਨਕ ਰੁੱਖੀਂ ਬਿਰਖੀਂ ਜਾਏ ਉਦਾਸ ਰਹੈ। ਰੁੱਖੀਂ ਬਿਰਖੀਂ ਭਾਵ ਗੁਰੂ ਪਾਤਸ਼ਾਹ ਜੰਗਲ 'ਚ ਦਰਖਤਾਂ ਦੀਆਂ ਛਾਵੇਂ ਬਹਿ ਜਾਂਦੇ। ਤਬ ਇੱਕ ਦਿਨ ਗੁਰੂ ਬਾਬਾ ਨਾਨਕ ਜੀ ਜਾਏ ਕਰ ਬਾਗ ਵਿੱਚ ਸੁੱਤਾ, ਫਿਰ ਦਿਨ ਲੱਥਾ ਉੱਠੇ ਨਹੀਂ। ਭਾਵ ਦਿਨ ਤਾਂ ਛਿਪ ਗਿਆ, ਦਿਨ ਲੱਥਾ ਤੋਂ ਭਾਵ ਦਿਨ ਢਲ ਰਿਹਾ, ਪਰ ਬਾਬਾ ਉੱਥੇ ਹੀ ਪਿਆ ਰਿਹਾ। ਤਾਂ ਰਾਏ ਬੁਲਾਰ ਦੇਵ ਭੱਟੀ ਸ਼ਿਕਾਰ ਚੜ੍ਹਿਆ ਥਾ। ਆਉਂਦਾ ਆਉਂਦਾ ਜਦ ਬਾਗ ਵਿੱਚ ਆਵੈ ਤਾਂ ਕੋਈ ਦਰਖਤ ਹੇਠ ਸੁੱਤਾ ਪਿਆ ਹੈ, ਪਰ ਜਾਂ ਦੇਖੈ ਤਾਂ ਹੋਰਨਾਂ ਦਰਖਤਾਂ ਦੀ ਛਾਇਆ ਚਲੀ ਗਈ ਹੈ। ਭਾਵ ਰਾਏ ਭੱਟੀ ਨੇ ਦੇਖਿਆ ਕਿ ਜਿਉਂ-ਜਿਉਂ ਦਿਨ ਢਲਿਆ, ਦੁਪਹਿਰ ਤੋਂ ਬਾਅਦ ਪਰਛਾਵਾਂ ਵੀ ਢਲਦਾ ਤੇ ਪਰਛਾਵਾਂ ਵੀ ਬਦਲਦਾ, ਪਰ ਇਹ ਦਰਖਤ ਜਿਸ ਦੇ ਥੱਲੇ ਗੁਰੂ ਨਾਨਕ ਸੁੱਤੇ ਪਏ ਨੇ, ਇਹਦੀ ਛਾਂ ਉਸੇ ਤਰ੍ਹਾਂ ਬਰਕਰਾਰ ਹੈ ਜਿਵੇਂ ਪਹਿਲਾਂ ਸੀ, ਔਰ ਇਸ ਦਰਖਤ ਦਾ ਪਰਛਾਵਾਂ ਖੜਾ ਹੈ। ਤਬ ਰਾਏ ਬੁਲਾਰ ਆਖਿਆ, ਇਸ ਨੂੰ ਜਗਾਇਓ। ਜਬ ਉਠਾਇਆ ਤਾਂ ਕਾਲੂ ਦਾ ਪੁੱਤਰ ਹੈ। ਤਬ ਰਾਏ ਬੁਲਾਰ ਆਖਿਆ, ਯਾਰੋ ਕੱਲ੍ਹ ਵਾਲੀ ਵੀ ਗੱਲ ਡਿੱਠੀ ਹੈ, ਔਰ ਇਹ ਵੀ ਦੇਖੋ ਇਹ ਖਾਲੀ ਨਹੀਂ। ਤਬ ਰਾਏ ਬੁਲਾਰ ਭੱਟੀ ਘਰ ਆਇਆ, ਆਏ ਕਰ ਕਾਲੂ ਨੂੰ ਸਦਾਇਓਸ ਔਰ ਆਖਿਓਸ, ਕਾਲੂ ਮਤ ਇਸ ਪੁੱਤਰ ਨੂੰ ਫਿੱਟ ਮਾਰ ਦਿੰਦਾ ਹੋਵੇ, ਇਹ ਮਹਾਂਪੁਰਖ ਹੈ, ਇਸ ਦਾ ਸਦਕਾ ਮੇਰਾ ਸ਼ਹਿਰ ਵਸਦਾ ਹੈ। ਕਾਲੂ ਤੂੰ ਵੀ ਨਿਹਾਲ ਹੋਆ ਅਤੇ ਮੈਂ ਵੀ ਨਿਹਾਲ ਹਾਂ, ਜਿਸ ਦੇ ਸ਼ਹਿਰ ਵਿੱਚ ਇਹ ਪੈਦਾ ਹੋਇਆ ਹੈ। ਤਬ ਕਾਲੂ ਆਖਿਆ, ਜੀ ਖੁਦਾਏ ਦੀਆਂ ਖੁਦਾਏ ਹੀ ਜਾਣੈ। ਕਾਲੂ ਘਰ ਆਇਆ। ਸੋ ਇਸ ਤਰ੍ਹਾਂ ਇਹ ਸਾਖੀ ਸਮਾਪਤ ਹੋਈ। ਅਗਲੀ ਸਾਖੀ ਵਿੱਚ ਮਿਲਦੇ ਹਾਂ, ਖੇਤੀ, ਵਣਜ, ਸੌਦਾਗਰੀ ਅਤੇ ਚਾਕਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।